ਸਵਾਗਤ ਹੈ ਜੀ ਸਾਰਿਆਂ ਦਾ RIAR FOOD channel ਤੇ। ਅੱਜ ਮੈਂ ਤੁਹਾਨੂੰ ਕੱਟ ਕੇ ਟਿੰਡੇ ਬਣਾ ਕੇ ਵਿਖਾਵਾਂਗੀ, ਸਬਜ਼ੀ ਬਣਾਵਾਂਗੀ ਬਹੁਤ ਟੇਸਟੀ। ਕੱਟੇ ਹੋਏ ਟਿੰਡਿਆਂ ਦੀ ਸਬਜ਼ੀ ਬਣਾਉਂਦੇ ਆ ਅਸੀਂ ਅੱਜ। ਇਹ ਵੀਡੀਓ ਬੜੇ ਧਿਆਨ ਨਾਲ ਵੇਖਣ ਵਾਲੀ ਹੈ ਤੇ ਬਹੁਤ ਹੀ ਸੋਹਣੀ ਹੈ। ਤੇ ਇਦਾਂ ਸਬਜ਼ੀ ਬਣਾਓਗੇ ਨਾ ਤੇ ਇੱਕ ਨਵੇਂ ਤਰੀਕੇ ਦੀ ਸਬਜ਼ੀ ਤਿਆਰ ਹੋਏਗੀ। ਤੇ ਇਹ ਆਪਾਂ ਟਿੰਡੇ ਲਏ ਆ ਜੀ, ਆਪਾਂ 3 ਪਾ ਮੈਂ ਟਿੰਡੇ ਲੈ ਲਏ ਨੇ, ਜਿਹੜੇ ਮੈਂ ਨਾ ਛਿੱਲ ਕੇ ਧੋ ਕੇ ਰੱਖ ਲਏ ਸੀ। ਹੁਣ ਮੈਂ ਇਹਨਾਂ ਨੂੰ ਨਾ ਕੱਟਾਂਗੀ। ਦੇਖੋ, ਮੈਂ ਇਹਨਾਂ ਦੇ ਪੀਸ ਕਰ ਰਹੀ ਆ, ਛੋਟੇ ਛੋਟੇ ਪੀਸ ਕਰ ਲੈਣੇ ਮੈਂ ਸਾਰੇ ਹੀ ਇਹਨਾਂ ਦੇ। ਤੇ ਬਹੁਤ ਹੀ ਵਧੀਆ ਆਪਾਂ ਇੱਕ ਸਬਜ਼ੀ ਤਿਆਰ ਕਰਨੀ ਹੈ ਅੱਜ। ਆਪਾਂ ਇਹਨਾਂ ਨੂੰ ਕੱਟਾਂਗੇ, ਸੋਹਣੀ ਤਰ੍ਹਾਂ ਕੱਟ ਕੇ ਤਿਆਰ ਕਰਕੇ ਤੇ ਫੇਰ ਤੁਹਾਨੂੰ ਵਿਖਾਉਂਦੇ ਆ। ਦੋ ਪਿਆਜ਼ ਲਏ ਨੇ ਤੇ ਬਾਕੀ ਮੈਂ ਤੁਹਾਨੂੰ ਸਾਰਾ ਸਮਾਨ ਵਿਖਾਵਾਂਗੀ ਕਿ ਕਿਹੜਾ ਕਿਹੜਾ ਸਮਾਨ ਇਹਦੇ 'ਚ ਪੈਣਾ ਏ। ਇਹ ਵੀ ਆਪਾਂ ਕੱਟ ਲਵਾਂਗੇ ਜਿਹੜੇ ਦੋ ਤਿੰਨ ਰਹਿ ਗਏ ਨੇ। ਇਹ ਵੀ ਟਿੰਡੇ ਆਪਾਂ ਕੱਟ ਕੇ ਇਹਨਾਂ ਨੂੰ ਵੀ ਬਰੀਕ ਕਰ ਲਵਾਂਗੇ, ਸੋਹਣੀ ਤਰ੍ਹਾਂ ਕੱਟ ਲਵਾਂਗੇ। ਤੇ ਇਸੇ ਤਰ੍ਹਾਂ ਹੀ ਪੀਸ ਬਣਾਣੇ ਆ ਟਿੰਡਿਆਂ ਦੇ ਤੇ ਬਹੁਤ ਹੀ ਵਧੀਆ ਸਬਜ਼ੀ ਬਣਦੀ ਆ। ਦੇਖੋ, ਇਹਨਾਂ ਦੇ ਵਿੱਚ ਪਹਿਲੀ ਗੱਲ ਬੀਜ ਨਹੀਂ ਹੈਗੇ, ਪੱਕੇ ਨਹੀਂ ਹੈਗੇ ਇਹ ਟਿੰਡੇ। ਕੋਈ ਟਿੰਡਾ ਪੱਕਾ ਨਹੀਂ ਨਿਕਲਿਆ, ਸਾਰੇ ਕੱਚੇ ਟਿੰਡੇ ਨੇ, ਬਹੁਤ ਲਹਿਰੇ ਟਿੰਡੇ ਨੇ, ਸੋਹਣੇ ਟਿੰਡੇ ਨੇ। ਤੇ ਆਪਾਂ ਸਾਰਿਆਂ ਨੂੰ ਹੁਣ ਇਦਾਂ ਕੱਟ ਲਿਆ ਏ। ਤੇ ਹੁਣ ਆਪਾਂ ਇਹਨਾਂ ਜਿਹੜੇ ਸਾਡੇ ਕੋਲ ਦੋ ਪਿਆਜ਼ ਸੀਗੇ ਨਾ, ਉਹਨਾਂ ਨੂੰ ਵੀ ਕੱਟ ਲਵਾਂਗੇ। ਇਹਨਾਂ ਨੂੰ ਵੀ ਆਪਾਂ ਨਾ ਪੀਸ ਬਣਾ ਲਵਾਂਗੇ ਇਹਨਾਂ ਦੇ, ਤੇ ਸੋਹਣੀ ਤਰ੍ਹਾਂ ਆਪਾਂ ਇਹਨਾਂ ਨੂੰ ਵੀ ਕੱਟ ਲਵਾਂਗੇ। ਧੋ ਬਣਾ ਕੇ ਰੱਖ ਲਿਆ ਸੀ ਮੈਂ ਪਿਆਜ਼ਾਂ ਨੂੰ ਵੀ। ਤੁਸੀਂ ਵੀਡੀਓ ਸਾਰੀ ਵੇਖਿਆ ਕਰੋ ਤੇ ਬਹੁਤ ਹੀ ਵਧੀਆ ਸਬਜ਼ੀ ਬਣਦੀ ਆ, ਜੇ ਤੁਸੀਂ ਸਾਰੀ ਵੀਡੀਓ ਵੇਖ ਕੇ ਬਣਾਓਗੇ ਤਾਂ। ਤੇ ਕੋਈ ਵੀ ਤੁਸੀਂ ਜਿਹੜਾ ਆ, ਮਤਲਬ ਕੋਈ ਵੀ ਤੁਹਾਡੇ ਕੋਲ ਸੀਨ ਜਿਹੜਾ ਰਹਿ ਨਹੀਂ ਜਾਏਗਾ, ਸਾਰਾ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਸ ਤਰ੍ਹਾਂ ਸਬਜ਼ੀ ਬਣਾਈ ਹੈ, ਕਿਹੜੀ ਕਿਹੜੀ ਚੀਜ਼ ਪਾਈ ਹੈ। ਤੇ ਬਹੁਤ ਹੀ ਵਧੀਆ ਮਤਲਬ ਜਿਹੜੀ ਆ ਸਬਜ਼ੀ ਤਿਆਰ ਹੁੰਦੀ ਹੈ। ਆ ਦੇਖੋ, ਆਪਾਂ ਇਹਨਾਂ ਨੂੰ ਕੱਟ ਲਿਆ ਏ, ਪਿਆਜ਼ਾਂ ਨੂੰ ਵੀ ਕੱਟ ਲਿਆ ਏ। ਹੁਣ ਆਪਾਂ ਲਿਆ ਏ, ਦੋ ਟਮਾਟਰ ਲਏ ਨੇ ਤੇ ਥੋੜ੍ਹਾ ਜਿਹਾ ਆਪਾਂ ਅਦਰਕ ਲਿਆ ਏ ਤੇ ਇੱਕ ਹਰੀ ਮਿਰਚ ਲਈ ਏ ਤੇ ਥੋੜ੍ਹਾ ਜਿਹਾ ਨਾ ਵਿੱਚ ਨਾਰੀਅਲ ਲਿਆ ਏ। ਉਹ ਦੇਖੋ, ਕੱਚੀ ਗਿਰੀ ਲਈ ਮੈਂ ਨਾਰੀਅਲ ਦੀ, ਉਹ ਥਾਲੀ ਦੇ ਵਿੱਚ ਕੱਚੀ ਗਿਰੀ ਏ ਨਾਰੀਅਲ ਦੀ। ਉਹ ਵੀ ਤੁਹਾਨੂੰ ਮੈਂ ਦੱਸਦੀ ਆ, ਤੁਸੀਂ ਪਹਿਲੀ ਵਾਰ ਵੇਖੋਗੇ ਕਿ ਨਾਰੀਅਲ ਜਿਹੜਾ ਆ ਮਤਲਬ ਕਿੱਦਾਂ ਵਿੱਚ ਵਰਤਿਆ ਏ। ਤੇ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣਦੀ ਆ, ਕਿਤੇ ਬਣਾ ਕੇ ਵੇਖਿਓ ਤੁਸੀਂ ਵੀ। ਇਹ ਟਮਾਟਰਾਂ ਦੇ ਪੀਸ ਕਰ ਲੈਨੇ ਆ, ਇਹਦੀ ਆਪਾਂ ਨਾ ਟਮਾਟਰਾਂ ਦੀ ਪਿਊਰੀ ਬਣਾ ਲਵਾਂਗੇ, ਯਾਨੀ ਕਿ ਪੇਸਟ ਬਣਾ ਲੈਨੇ ਆ ਟਮਾਟਰਾਂ ਦੀ ਆਪਾਂ, ਗ੍ਰਾਈਂਡ ਕਰ ਲਾਂਗੇ ਇਹਨੂੰ ਥੋੜ੍ਹਾ ਜਿਹਾ।
ਭਰ ਕੇ ਤੇ ਟਿੰਡੇ ਬਣਾ ਈ ਲਈ ਦੇ ਆ, ਕੱਟ ਕੇ ਵੀ ਬਣਾਉਣੇ ਚਾਹੀਦੇ ਆ ਕਦੀ ਕਦਾਈਂ। ਕੱਟ ਕੇ ਬਣਾਉਂਦੇ ਆ ਤੇ ਉਹ ਇਹਦੋਂ ਵੀ ਵਧੀਆ ਸਬਜ਼ੀ ਬਣਦੀ ਏ। ਹੁਣ ਆਹ ਵੇਖੋ, ਆਪਾਂ ਪਿਊਰੀ ਬਣਾ ਲਈ ਏ ਟਮਾਟਰ ਦੀ। ਹੁਣ ਸਾਡੇ ਕੋਲ ਸਮਾਨ ਰਹਿ ਗਿਆ ਏ ਪਿਆਜ਼, ਆਪਣਾ ਸੌਰੀ, ਅਦਰਕ ਤੇ ਮਿਰਚ ਤੇ ਨਾਰੀਅਲ। ਇਹ ਤਿੰਨ ਚੀਜ਼ਾਂ ਰਹਿ ਗਈਆਂ ਨੇ ਆਪਣੇ ਕੋਲ। ਇੱਕ ਆਪਾਂ ਸੁੱਕੀ ਮਿਰਚ ਵਿੱਚ ਪਾ ਲੈਂਦੇ ਆ, ਕਿਉਂਕਿ ਸਬਜ਼ੀ ਸਾਡੀ ਤਿੰਨ ਪਾ ਏ ਤੇ ਮਿਰਚ ਸਾਡੀ ਘੱਟ ਆ, ਤੇ ਉੱਦਾਂ ਤੁਸੀਂ ਆਪਣੀ ਮਰਜ਼ੀ ਨਾਲ ਜਿੰਨੀ ਮਰਜ਼ੀ ਪਾਓ, ਜਿੰਨੀ ਤੁਹਾਡਾ ਪਰਿਵਾਰ ਖਾਂਦਾ ਏ, ਤੇਜ਼ ਵੀ ਕਰ ਸਕਦੇ ਹੋ, ਹੋਰ ਵੀ ਪਾ ਸਕਦੇ ਹੋ ਇਹਦੀ ਜਗ੍ਹਾ। ਤੇ ਇਹ ਨਾਰੀਅਲ ਵੀ ਆਪਾਂ ਨਾਲ ਹੀ ਰੱਖ ਦੇਵਾਂਗੇ ਇਸੇ ਤਰ੍ਹਾਂ ਹੀ। ਇਹਨਾਂ ਨੂੰ ਆਪਾਂ ਕੁੱਟ ਕੇ ਬਰੀਕ ਕਰ ਦੇਵਾਂਗੇ। ਨਮਕ ਵੀ ਪਾ ਦੇਵਾਂਗੇ। 1 ਚਮਚੇ ਦੇ ਕਰੀਬ ਆਪਾਂ ਭਰ ਕੇ ਨਮਕ ਸਮਝੋ ਪਾ ਤਾ, ਕਿਉਂਕਿ ਨਮਕ ਜਿਹੜਾ ਹੁੰਦਾ, ਇਹਨੂੰ ਆਪਾਂ ਬਾਅਦ ਵਿੱਚ ਵੀ ਵਾਧ ਘਾਟ ਜਿਹੜੀ ਆ ਇਹਦੀ ਥੋੜ੍ਹੀ ਬਹੁਤੀ ਰਹਿ ਵੀ ਜਾਏ ਕਿਸੇ ਦੇ ਕੋਲੋਂ ਤੇ ਮਤਲਬ ਨਾ ਪਰਫੈਕਟ ਬੈਠੇ ਤੇ ਇਹ ਬਾਅਦ ਵਿੱਚ ਵੀ ਪੂਰਾ ਹੋ ਸਕਦਾ ਏ। ਥੋੜ੍ਹਾ ਜਿਹਾ ਆਪਾਂ ਨਾਰਦਾਣਾ ਵੀ ਪਾ ਤਾ ਏ, ਸਾਬਤ ਨਾਰਦਾਣਾ ਪਾਇਆ ਏ। ਇੱਦਾਂ ਦੀ ਸਬਜ਼ੀ ਬਣਾ ਕੇ ਖਾਓਗੇ ਤੇ ਤੁਸੀਂ ਬਾਰ-ਬਾਰ ਸੋਚੋਗੇ ਕਿ ਟਿੰਡੇ ਹੀ ਬਣਾ ਕੇ ਖਾਵਾਂਗੇ। ਬਹੁਤ ਹੀ ਵਧੀਆ ਸਬਜ਼ੀ ਬਣਨੀ ਏ। ਆਹ ਰਲਿਆ ਹੋਇਆ ਮਸਾਲਾ ਏ, ਕਾਲੀ ਮਿਰਚ ਏ, ਜੀਰਾ ਏ ਤੇ ਸਾਬਤ ਧਨੀਆ ਏ। ਇਹ ਸਾਰਾ ਸਾਬਤ ਮਸਾਲਾ ਏ, ਇਹ ਵੀ ਵਿੱਚ ਮੈਂ ਪਾ ਦਿੱਤਾ ਏ। ਇਹਨੂੰ ਆਪਾਂ ਹੁਣ ਕੁੱਟ ਲਵਾਂਗੇ ਸਾਰੀਆਂ ਚੀਜ਼ਾਂ ਨੂੰ, ਕਿਉਂਕਿ ਇਹਨੂੰ ਮੈਂ ਮਿਕਸੀ 'ਚ ਬਰੀਕ ਨਹੀਂ ਕੀਤਾ ਤੇ ਇਹ ਮੈਂ ਇੱਥੇ ਹੀ ਕੁੱਟ ਲੈਣਾ ਇਹਨੂੰ, ਮਤਲਬ ਕੂੰਡੇ ਡੰਡੇ 'ਚ ਹੀ ਕੁੱਟ ਲੈਣਾ ਏ। ਤੇ ਜੇ ਮਿਕਸੀ ਤੁਹਾਡੇ ਕੋਲ ਵਧੀਆ ਵਾਲੀ, ਦੂਜਾ ਜੱਗ ਛੋਟਾ ਹੈਗਾ ਤੇ ਉਹਦੇ 'ਚ ਤੁਸੀਂ ਪੀਹ ਸਕਦੇ ਹੋ, ਪਰ ਮੈਂ ਇਹਦੇ 'ਚ ਹੀ ਕੁੱਟ ਲੈਣਾ ਇਹਨੂੰ। ਕਦੀ ਦੇਸੀ ਕੰਮ ਵੀ ਵਿੱਚ ਕਰਨਾ ਚਾਹੀਦਾ ਏ, ਜਿਹੜਾ ਸਾਨੂੰ ਪਹਿਲਾਂ ਜੁਗੋ ਜੁਗ ਕਰਦੇ ਆਉਣ ਡਏ ਆ, ਉਹ ਵੀ ਕਦੀ ਕਦੀ ਸਾਨੂੰ ਨਾ ਵਿੱਚ ਕਰ ਲੈਣਾ ਚਾਹੀਦਾ। ਇਹ ਦੇਸੀ ਕੰਮ ਹੀ ਹੈ। ਸਾਡਾ ਇੱਕ ਹਿਸਾਬ ਦਾ ਰੋਟੀ ਪਾਣੀ ਸਾਰਾ ਦੇਸੀ ਬਣਦਾ ਤੇ ਦੇਸੀ ਕੰਮ ਹੀ ਕਰਨੇ ਚਾਹੀਦੇ ਆ। ਇਹ ਥੋੜ੍ਹਾ ਜਿਹਾ ਵਿੱਚ ਜੀਰਾ ਵੀ ਪਾ ਲਿਆ ਜੇ ਸਾਬਤ ਮੈਂ। ਆਪਾਂ ਕੁੱਟ ਕੇ ਇਹਨੂੰ ਬਰੀਕ ਕਰ ਲੈਣਾ ਤੇ ਦੇਖੋ ਹੋ ਗਿਆ ਬਰੀਕ। ਇੱਦਾਂ ਦਾ ਹੀ ਰੱਖਣਾ ਆਪਾਂ ਇਹਨੂੰ। ਹੁਣ ਆਪਾਂ ਫਰਾਈ ਪੈਨ ਦੇ ਵਿੱਚ ਤੇਲ ਪਾਵਾਂਗੇ ਰਿਫਾਇੰਡ। ਮੈਂ ਤੇ ਰਿਫਾਇੰਡ ਪਾਇਆ ਜੇ, ਤੁਸੀਂ ਦੇਸੀ ਤੇਲ, ਦੇਸੀ ਘਿਓ ਵੀ ਪਾ ਸਕਦੇ ਹੋ, ਦੇਸੀ ਤੇਲ ਵੀ ਸਰ੍ਹੋਂ ਦਾ ਪਾ ਸਕਦੇ ਹੋ। ਯਾਨੀ ਕਿ ਇਹ ਖੜੇ ਮਸਾਲੇ ਪਾ ਤੇ ਆ, ਦੋ ਨਿੱਕੀਆਂ ਇਲਾਇਚੀਆਂ, ਦਾਲਚੀਨੀ ਦਾ ਟੁਕੜਾ, ਮੋਟੀ ਇਲਾਇਚੀ, ਦੋ ਲੌਂਗ ਤੇ ਆਹ ਜਿਹੜੇ ਮੈਂ ਪਿਆਜ਼ ਕੱਟੇ ਹੋਏ ਸੀ ਨਾ, ਉਹ ਪਾ ਤੇ ਆ। ਇਹਨਾਂ ਸਾਰਿਆਂ ਨੂੰ ਆਪਾਂ ਭੁੰਨ ਲਵਾਂਗੇ ਤੇ ਵਿੱਚੇ ਹੀ ਆਹ ਜਿਹੜਾ ਕੂੰਡੇ 'ਚ ਕੁੱਟਿਆ ਮਸਾਲਾ ਸੀ, ਉਹ ਵੀ ਆਪਾਂ ਪਾ ਤਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਇਕੱਠਾ ਹੀ ਭੁੰਨਾਂਗੇ। ਇੱਕ ਵਧੀਆ ਮਸਾਲਾ ਤਿਆਰ ਹੋ ਜਾਏਗਾ, ਬਹੁਤ ਵਧੀਆ।
ਸਬਜ਼ੀ ਤਾਂ ਆਪਾਂ ਬਣਾ ਲੈਂਦੇ ਆ, ਪਰ ਥੋੜ੍ਹਾ ਰੂਹ ਲਾ ਕੇ ਬਣਾਈ ਹੋਵੇ, ਥੋੜ੍ਹਾ ਜਿਹਾ ਮਤਲਬ ਵਧੀਆ ਬਣਾਈ ਹੋਵੇ ਤੇ ਸਾਰੇ ਜਰਾ ਕੁ ਸਬਜ਼ੀ ਜਿਹੜੀ ਹੈ ਨਾ, ਖੁਸ਼ ਹੋ ਕੇ ਖਾ ਲੈਂਦੇ ਨੇ। ਤੇ ਬਣਾਉਣੀ ਚਾਹੀਦੀ ਆ, ਸਬਜ਼ੀ ਦੇ ਉੱਤੇ ਮਿਹਨਤ ਲਾਣੀ ਚਾਹੀਦੀ ਆ। ਹੁਣ ਆਪਾਂ ਹਲਦੀ ਦਾ ਚਮਚਾ ਵੀ ਪਾ ਦਿੱਤਾ ਹੈ, ਕਿਉਂਕਿ ਉਹ ਲਾਲ ਹੋ ਗਏ ਨੇ ਪਿਆਜ਼। ਥੋੜ੍ਹੀ ਦੇਗੀ ਮਿਰਚ ਪਾ ਤੀ, ਅੱਧਾ ਕੁ ਚਮਚਾ ਮੈਂ। ਆਪਾਂ ਮਸਾਲੇ ਜਿਹੜੇ ਆ ਨਾਲ ਹੀ ਆਪਾਂ ਜਿਹੜੇ ਆ ਭੁੰਨ ਦਿੰਨੇ ਆ। ਮਸਾਲਿਆਂ ਨੂੰ ਥੋੜ੍ਹਾ ਸੇਕ ਲੱਗ ਜਾਏਗਾ ਤੇ ਫੇਰ ਅਸੀਂ ਇਹਦੇ ਵਿੱਚ ਟਮਾਟਰ ਦੀ ਪਿਊਰੀ ਪਾ ਦੇਵਾਂਗੇ। ਹਾਂਜੀ, ਹੁਣ ਟਮਾਟਰ ਦੀ ਪਿਊਰੀ ਪਾ ਤੀ, ਹੁਣ ਉਹਨੂੰ ਅਸੀਂ ਨਾ ਭੁੰਨੀ ਜਾਵਾਂਗੇ, ਚੰਗੀ ਤਰ੍ਹਾਂ ਭੁੰਨਾਂਗੇ ਜਦ ਤੱਕ ਇਹ ਆਪਣਾ ਮਤਲਬ ਤੇਲ ਜਿਹੜਾ ਆ ਵੱਖ ਨਹੀਂ ਕਰ ਦਿੰਦਾ। ਮਸਾਲਾ ਵੱਖ ਤੇਲ ਕਰੂਗਾ ਤੇ ਫੇਰ ਵਧੀਆ ਭੁੱਜੂਗਾ ਇਹ। ਚੰਗੀ ਤਰ੍ਹਾਂ ਭੁੰਨਣ ਵਾਸਤੇ ਸਾਨੂੰ ਜੇ ਥੋੜ੍ਹਾ ਬਹੁਤਾ ਪਾਣੀ ਵੀ ਵਿੱਚ ਵਰਤੋਂ ਕਰਨੀ ਪੈਂਦੀ ਹੈ ਤੇ ਕੋਈ ਵੱਡੀ ਗੱਲ ਨਹੀਂ ਹੈਗੀ। ਥੋੜ੍ਹਾ ਬਹੁਤਾ ਪਾਣੀ ਪਾ ਕੇ, ਮਸਾਲੇ ਪਾ ਕੇ ਤੇ ਆਪਾਂ ਖੂਬ ਭੁੰਨ ਸਕਦੇ ਹਾਂ ਇਹਨੂੰ। ਜੇ ਇਹ ਮਸਾਲਾ ਸਹੀ ਬਣੂਗਾ, ਵਧੀਆ ਬਣੂਗਾ, ਤਾਂ ਫੇਰ ਸਾਡੀ ਸਮਝੋ ਵੀ ਸਬਜ਼ੀ ਵੀ ਇੱਕ ਵਧੀਆ ਫਸਟ ਕਲਾਸ ਨੰਬਰ 1 ਬਣੇਗੀ। ਜਿੰਨਾ ਮਸਾਲਾ ਵਧੀਆ ਬਣੇਗਾ, ਓਨੀ ਸਬਜ਼ੀ ਵਧੀਆ ਆਏਗੀ, ਉਹਦਾ ਟੇਸਟ ਵਧੀਆ ਆਏਗਾ, ਸਬਜ਼ੀ ਦਾ ਸਵਾਦ ਵਧੀਆ ਆਏਗਾ। ਇਹ ਮਸਾਲਾ ਦੇਖੋ ਹੁਣ ਨਾ ਥੋੜ੍ਹਾ ਥੋੜ੍ਹਾ ਤੇਲ ਜਿਹੜਾ ਹੈ ਨਾ, ਉਹ ਛੱਡਦਾ ਜਾਣ ਡਿਆ, ਅਲੱਗ ਹੁੰਦਾ ਜਾਣ ਡਿਆ ਇਹਦੇ ਚੋਂ। ਆਹ ਹੋ ਗਿਆ ਹੁਣ, ਮਤਲਬ ਤੇਲ ਜਿਹੜਾ ਵੱਖਰਾ ਹੋ ਗਿਆ। ਦੇਖੋ, ਮਸਾਲਾ ਅਲੱਗ ਹੋ ਗਿਆ, ਤੇਲ ਵੱਖਰਾ ਹੋ ਗਿਆ। ਬਹੁਤ ਹੀ ਵਧੀਆ ਤਰ੍ਹਾਂ ਮਸਾਲਾ ਜਿਹੜਾ ਆ ਭੁੱਜ ਕੇ ਲਾਲ ਹੋਇਆ। ਹੁਣ ਅਸੀਂ ਇਹਦੇ 'ਚ ਨਾ ਕੱਟੀ ਹੋਈ ਆਪਣੀ ਸਬਜ਼ੀ ਜਿਹੜੀ ਟਿੰਡਿਆਂ ਦੀ ਸੀ ਨਾ, ਉਹ ਪਾ ਤੀ ਏ। ਇਹ ਇੱਕ ਰਹਿ ਗਿਆ ਪੀਸ, ਥੱਲੇ ਆ ਗਿਆ ਸੀ, ਪਤਾ ਨਹੀਂ ਲੱਗਿਆ। ਆਹ ਦੇਖੋ, ਇਹਨੂੰ ਫੇਰ ਕੱਟ ਦਿੰਨੇ ਆ। ਕਦੀ ਕਦੀ ਇਹੋ ਜਿਹਾ ਹੋ ਜਾਂਦਾ ਕੰਮ। ਬਹੁਤਾ ਪਾਣੀ ਨਹੀਂ ਹੁਣ ਅਸੀਂ ਇਹਦੇ 'ਚ ਪਾਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਆਪਾਂ ਟਿੰਡਿਆਂ ਨੂੰ ਗਾਲਣ ਜੋਗਾ ਹੀ ਪਾਣੀ ਪਾਉਣਾ, ਜਿੰਨੇ ਕੁ ਨਾਲ ਗਲ ਜਾਣ ਇਹ। ਜ਼ਿਆਦਾ ਪਾਣੀ ਨਹੀਂ ਪਾਉਣਾ, ਕਿਉਂਕਿ ਆਪਾਂ ਰਸ ਮਿੱਸੀ ਜਿਹੀ ਸਬਜ਼ੀ ਰੱਖਾਂਗੇ, ਫਸਟ ਕਲਾਸ ਜਿਹੀ ਸਬਜ਼ੀ ਰੱਖਾਂਗੇ, ਬਹੁਤੀ ਤਰੀ ਵਾਲੇ ਟਿੰਡੇ ਨਹੀਂ ਬਣਾਵਾਂਗੇ ਅਸੀਂ। ਹੁਣ ਇਹਨੂੰ ਆਪਾਂ ਢੱਕ ਦੇਵਾਂਗੇ ਸਬਜ਼ੀ ਨੂੰ। ਤੇ ਬਾਰ-ਬਾਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਇਹਨੂੰ ਆਪਾਂ ਚੈੱਕ ਕਰਦੇ ਰਵਾਂਗੇ।
ਆਪਣੇ ਆਪ ਹੀ ਜਿਹੜਾ ਆ ਇਹਨੇ ਗਲ ਜਾਣਾ ਏ। ਇਹਨੇ ਘੱਟੋ ਘੱਟ 15 ਕੁ ਮਿੰਟ ਰਿੱਝਣਾ ਏ ਤੇ ਸਬਜ਼ੀ ਨੇ ਆਪਣੇ ਆਪ ਹੀ ਜਿਹੜਾ ਹੈ ਨਾ ਗਲ ਜਾਣਾ ਇਹਨੇ। ਤੇ RIAR FOOD ਚੈਨਲ ਆ ਜੀ ਸਾਡਾ ਯੂਟਿਊਬ ਤੇ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਸਬਸਕ੍ਰਾਈਬ ਕਰਨ ਦਾ ਇਹ ਫਾਇਦਾ ਆ ਜੀ, ਜਿਹੜੀ ਵੀਡੀਓ ਨਵੀਂ ਆਇਆ ਕਰੇਗੀ, ਉਹ ਤੁਹਾਨੂੰ ਪਹਿਲਾਂ ਦਿਖਿਆ ਕਰੇਗੀ, ਤੁਹਾਡੇ ਕੋਲ ਪਹਿਲਾਂ ਆਇਆ ਕਰੇਗੀ। ਦੇਖੋ ਕਿੰਨੀ ਵਧੀਆ ਸਬਜ਼ੀ ਬਣ ਰਹੀ ਹੈ। ਤੇ ਪਾਣੀ ਦੇਖੋ ਆਪਣੇ ਆਪ ਹੀ ਹੁਣ ਰਸ ਮਿੱਸਾ ਜਿਹਾ ਹੋ ਰਿਹਾ। ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਤੇ ਜੇ ਇਹਦੀ ਕਸਰ ਅਜੇ ਹੋਰ ਹੈਗੀ ਆ ਥੋੜ੍ਹੀ ਜਿਹੀ, ਅਜੇ ਗਲੇ ਨਹੀਂ ਇਹ, ਤੇ ਆਪਾਂ ਫੇਰ ਢੱਕ ਦਿੰਦੇ ਹਾਂ। ਥੋੜ੍ਹੀ ਜਿੰਨਾ ਸੇਕ ਇਹਨੂੰ ਚਾਹੀਦਾ ਵੱਧ ਤੋਂ ਵੱਧ ਲਵਾਉਂਦੇ ਹਾਂ। ਵਧੀਆ ਪੋਲੀ ਤਰ੍ਹਾਂ ਪੋਲੇ ਹੋ ਜਾਣਗੇ ਤੇ ਫੇਰ ਆਪਾਂ ਇਹ ਸਬਜ਼ੀ ਜਿਹੜੀ ਆ ਤਿਆਰ ਹੋਣੀ ਆ ਸਾਡੀ, ਜਦੋਂ ਟਿੰਡੇ ਚੰਗੀ ਤਰ੍ਹਾਂ ਗਲ ਗਏ। ਟਿੰਡੇ ਕੱਚੇ ਹੀ ਸੀ ਸਾਰੇ, ਪੱਕੇ ਕੋਈ ਨਹੀਂ ਸੀ ਹੈਗੇ। ਫਿਰ ਵੀ ਥੋੜ੍ਹਾ ਜਿਹਾ ਟਾਈਮ ਤਾਂ ਲੈ ਹੀ ਲੈਂਦੇ ਆ ਤੇ ਵਧੀਆ ਬਣੇਗੀ ਸਬਜ਼ੀ। ਤੇ ਮੈਂ ਅੱਜ ਟਿੰਡੇ ਭਰ ਕੇ ਬਣਾਉਣ ਤੋਂ ਸੋਚਿਆ ਕਿ ਅੱਜ ਆਪਾਂ ਕੱਟ ਕੇ ਬਣਾਉਂਦੇ ਆ। ਜਿਹੜੀ ਕੱਟ ਕੇ ਸਬਜ਼ੀ ਬਣਾਉਣੀ ਹੁੰਦੀ ਆ, ਇਹ ਬਹੁਤ ਵਧੀਆ ਹੁੰਦੀ ਆ। ਇੱਕ ਤੇ ਥੋੜ੍ਹਾ ਤੇਲ ਘੱਟ ਪੈਂਦਾ, ਇੱਕ ਸਬਜ਼ੀ ਬਹੁਤ ਵਧੀਆ ਬਣਦੀ ਆ। ਤੇ ਹੁਣ ਇਹ ਸਬਜ਼ੀ ਹੋ ਗਈ ਤਿਆਰ। ਇਹ ਸਬਜ਼ੀ ਗਲ ਗਈ ਹੈ ਪੂਰੀ ਤਰ੍ਹਾਂ ਤੇ ਇਹ ਹੋ ਗਈ ਜੇ ਤਿਆਰ, ਵੈਰੀ ਗੁੱਡ ਬਣ ਗਈ ਹੈ। ਇਹ ਆਪਾਂ ਹੁਣ ਇਹਨੂੰ ਡੂੰਘੇ ਦੇ ਵਿੱਚ ਪਹਿਲਾਂ ਕੱਢਾਂਗੇ। ਸਾਰੀ ਸਬਜ਼ੀ ਆਪਾਂ ਬਾਹਰ ਕਿਸੇ ਬਰਤਨ ਦੇ ਵਿੱਚ ਕੱਢ ਲੈਂਦੇ ਆ। ਗੈਸ ਕਰ ਦਿੱਤਾ ਬੰਦ ਤੇ ਹੁਣ ਆਪਾਂ ਆਹ ਜਿਹੜਾ ਡੂੰਘਾ ਪਿਆ ਲਾਗੇ, ਇਹਦੇ ਵਿੱਚ ਆਪਾਂ ਸਾਰੀ ਸਬਜ਼ੀ ਕੱਢ ਲੈਂਦੇ ਆ। ਇਹ ਦੇਖੋ, ਇਹ ਸਬਜ਼ੀ ਬਹੁਤ ਟੇਸਟੀ ਬਣੀ ਹੈ ਤੇ ਬਹੁਤ ਵਧੀਆ ਬਣੀ ਹੈ। ਇੱਕ ਗੱਲ ਆ, ਜੇ ਤੁਸੀਂ ਗ੍ਰੇਵੀ ਰੱਖਣੀ ਚਾਹੁੰਦੇ ਹੋ, ਤਰੀ ਰੱਖਣੀ ਚਾਹੁੰਦੇ ਹੋ, ਤੇ ਥੋੜ੍ਹਾ ਪਾਣੀ ਪਾ ਕੇ, ਅੱਧਾ ਗਲਾਸ ਪਾਣੀ ਪਾ ਕੇ ਤੁਸੀਂ ਤੇ ਜਿੰਨੀ ਮਰਜ਼ੀ ਰੱਖ ਸਕਦੇ ਹੋ। ਪਰ ਮੇਰੇ ਘਰ ਸਬਜ਼ੀ ਇੱਦਾਂ ਦੀ ਖਾਂਦੇ ਆ ਤੇ ਮੈਂ ਤਾਂ ਇਹ ਥੋੜ੍ਹੀ ਜਿਹੀ ਸੁੱਕੀ ਸੁੱਕੀ ਰੱਖੀ ਹੈ। ਤੇ ਸਬਜ਼ੀ ਬਹੁਤ ਵਧੀਆ ਬਣੀ ਹੈ, ਫਸਟ ਕਲਾਸ ਬਣੀ ਹੈ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਨਾ ਸਜਾਵਾਂਗੇ। ਇਹ ਧਨੀਆ ਮੇਰੇ ਕੋਲ ਤਾਜ਼ਾ ਤੇ ਨਹੀਂ ਸੀ ਹੈਗਾ, ਫਰੋਜ਼ਨ ਕੀਤਾ ਹੀ ਧਨੀਆ ਸੀ ਤੇ ਮੈਂ ਉਹ ਕੱਟ ਕੇ ਤੇ ਉੱਤੇ ਲਗਾ ਦਿੱਤਾ ਏ। ਤੇ ਤੁਹਾਡੇ ਕੋਲ ਤਾਜ਼ਾ ਧਨੀਆ ਹੋਏਗਾ ਤੇ ਤੁਸੀਂ ਆਪਣੇ ਘਰੇ ਤਾਜ਼ਾ ਵੀ ਵਰਤ ਸਕਦੇ ਹੋ। ਤੇ ਮੇਰੇ ਕੋਲ ਤੇ ਇਹੀ ਸੀਗਾ ਤੇ ਮੈਂ ਇਹ ਤੁਹਾਨੂੰ ਲਗਾ ਕੇ ਵਿਖਾ ਦਿੱਤਾ ਏ। ਹੁਣ ਆਪਾਂ ਇੱਕ ਚੀਜ਼ ਹੋਰ ਪਾਵਾਂਗੇ, ਤਾਜ਼ੀ ਕਰੀਮ ਪਾਵਾਂਗੇ ਥੋੜ੍ਹੀ ਜਿਹੀ ਉੱਪਰ। ਬਹੁਤ ਵਧੀਆ ਟੇਸਟ ਆਉਂਦਾ ਇਸ ਚੀਜ਼ ਦਾ। ਤਾਜ਼ੀ ਕਰੀਮ ਆ ਇਹ ਬਿਲਕੁਲ। ਇਹਦੀ ਜਗ੍ਹਾ ਤੁਸੀਂ ਮਲਾਈ ਵੀ ਵਰਤ ਸਕਦੇ ਹੋ, ਪਰ ਕਰੀਮ ਜਿਹੜੀ ਆ ਉਹਦਾ ਟੇਸਟ ਕੁਛ ਹੋਰ ਬਣ ਜਾਂਦਾ ਏ। ਇਹ ਕੱਟੇ ਹੋਏ ਟਿੰਡਿਆਂ ਦੀ ਸਬਜ਼ੀ ਦੇਖੋ ਕਿੰਨੀ ਫਸਟ ਕਲਾਸ ਬਣੀ ਹੈ। ਇੱਕ ਰੋਟੀ ਖਾਣ ਦੀ ਜਗ੍ਹਾ ਤੁਸੀਂ ਤਿੰਨ ਰੋਟੀਆਂ ਨਾਲ ਹੋਰ ਲੈਣੀਆਂ, ਇਹ ਮੈਨੂੰ ਪੱਕਾ ਪਤਾ ਹੈ, ਕਿਉਂਕਿ ਇਹ ਸਬਜ਼ੀ ਹੀ ਬਹੁਤ ਸਵਾਦ ਬਣੀ ਹੈ। ਕਿਉਂਕਿ ਜਦੋਂ ਮੈਂ ਆਪਣੇ ਪਰਿਵਾਰ ਦੇ ਅੱਗੇ ਇਹ ਸਬਜ਼ੀ ਰੱਖੀ ਤੇ ਉਹਨਾਂ ਨੇ ਵੀ ਇੱਦਾਂ ਹੀ ਰੋਟੀ ਮੰਗਣੀ ਮੇਰੇ ਕੋਲ, ਤਾਂ ਮੈਨੂੰ ਪਤਾ ਜੇ। RIAR FOOD ਚੈਨਲ।